ਮੇਰੀ ਕੁੜਤੀ ਗਦਾਮਾਂ ਵਾਲੀ, ਮੇਰੀ ਕੁੜਤੀ, ਮੇਰੀ ਕੁੜਤੀ ਗਦਾਮਾਂ ਵਾਲੀ ਰੱਖ ਲਈ ਦਰਜੀ ਨੇ। ਮੇਰਾ ਉਤਲਾ, ਮੇਰਾ ਉਤਲਾ ਗੰਢੇ ਦੇ ਪੱਤ ਵਰਗਾ, ਮੇਰਾ ਉਤਲਾ, ਮੇਰਾ ਉਤਲਾ ਗੰਢੇ ਦੇ ਪੱਤ ਵਰਗਾ, ਵਿੱਚ ਦੀ ਗੁੱਤ ਦਿਸਦੀ। ਮੇਰੀ ਗੁੱਤ ਦੇ, ਮੇਰੀ ਗੁੱਤ ਦੇ ਵਿਚਾਲੇ ਥਾਣਾ, ਸੱਗੀ ਨੇ ਤਾਂ ਦਾਵਾ ਚੱਕਤਾ। ਮੇਰੇ ਫੁੱਲਾਂ ਨੇ, ਮੇਰੇ ਫੁੱਲਾਂ ਨੇ ਭਰਿਆ ਹੰਗਾਰਾ, ਕਿ ਪੱਤਰੇ ਨੇ ਨੇਮ ਚੱਕਤਾ। ਲੌਂਗ ਦੇ ਗਿਆ, ਲੌਂਗ ਦੇ ਗਿਆ ਗਵਾਹੀ ਪੂਰੀ, ਮਗਰੀ ਛੁਡਾ ਕੇ ਲੈ ਗਿਆ। ਲੱਡੂ ਵੰਡਦੀ, ਲੱਡੂ ਵੰਡਦੀ ਕਚਹਿਰੀਓਂ ਨਿਕਲੀ, ਪਹਿਲੀ ਪੇਸ਼ੀ ਯਾਰ ਛੁੱਟਿਆ। ਛਿੰਦੋ ਆਪਣੀ, ਛਿੰਦੋ ਆਪਣੀ ਕੁੜੀ ਨੂੰ ਸਮਝਾ ਲੋ, ਦਿਲ ਸਾਡਾ ਲੈ ਗਈ ਲੁੱਟ ਕੇ। ਭੱਜੀ ਜਾਂਦੀ ਨੇ, ਭੱਜੀ ਜਾਂਦੀ ਨੇ ਚਰੀ ਦੇ ਵੱਲ ਸੁੱਟਤਾ, ਉੱਥੋਂ ਲੈ ਗਈ ਝਿਉਰਾਂ ਦੀ ਕੁੜੀ। ਉਹਨੇ ਜਾ ਕੇ, ਉਹਨੇ ਜਾ ਕੇ ਭੱਠੀ ਦੇ ਵਿੱਚ ਪਾਤਾ, 3 ਦਿਨ ਧੁਖਦਾ ਰਿਹਾ। ਦੋ ਬਾਬੂ, ਦੋ ਬਾਬੂ ਜਲੰਧਰੋਂ ਆਏ, ਦਿਲ ਦੇ ਕੋਲਿਆਂ ਨੂੰ ਉਹਨਾਂ ਜਾ ਕੇ, ਉਹਨਾਂ ਜਾ ਕੇ ਗੱਡੀ ਦੇ ਵਿੱਚ ਪਾ ਤੇ। ਗੱਡੀ ਚੱਲੇ ਬਿਨਾਂ ਇੰਜਣੋਂ, ਗੱਡੀ ਸਿੱਧੀ ਹੀ, ਗੱਡੀ ਸਿੱਧੀ ਹੀ ਲਾਹੌਰ ਨੂੰ ਪਹੁੰਚੀ। ਸੱਜਣਾ ਨੂੰ ਹੋਈਆਂ ਖਬਰਾਂ। ਡੇਲੇ, ਡੇਲੇ ਸਦੀਆਂ ਦੇ ਵਿਛੜਿਆਂ ਦੇ ਹੋਏ ਮੇਲੇ, ਹੋਏ ਮੇਲੇ, ਸਦੀਆਂ ਦੇ ਵਿਛੜਿਆਂ ਦੇ ਹੋਏ ਮੇਲੇ, ਹੋਏ ਮੇਲੇ।